ਪਿੰਡ ਫੋਨ ਆਇਆ ਸਾਡੇ ਪਾਪਾ ਜੀ ਨੂੰ, ਉਹ ਕਹਿੰਦੇ ਕਿ ਇੱਦਾਂ ਗੋਪੀ ਸ਼ਹੀਦ ਹੋ ਗਿਆ।
ਬਸ ਮੇਰੀ ਭੈਣ, ਬਸ ਬੱਚੀ, ਬਸ ਬਸ ਮੇਰੀ ਭੈਣ, ਬਸ ਬਸ ਬਸ।
ਕਹਿੰਦੇ ਕਿ ਉਹ ਹਾਂਜੀ, ਆਪਰੇਸ਼ਨ 'ਤੇ ਗਏ ਅਤੇ ਗੱਡੀ ਸਲਿੱਪ ਹੋ ਗਈ, ਉਹਦੇ ਕਰਕੇ ਡਿੱਗ ਗਈ ਖੱਡ 'ਚ ਅਤੇ ਉਹਨਾਂ ਨੂੰ ਸੱਟਾਂ ਲੱਗੀਆਂ। ਪਹਿਲਾਂ ਤਾਂ ਸੱਟਾਂ ਬੋਲਦੇ ਸੀ, ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ, ਲਖਵਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਛ ਅਤੇ ਉਹਨਾਂ ਨੂੰ ਪੁੱਛ ਲਓ। ਮੈਨੂੰ ਨਹੀਂ ਦੱਸਿਆ ਉਹਨਾਂ ਨੇ ਕੁਝ। 2:30 ਵਜੇ ਉਹਨਾਂ ਦਾ ਫੋਨ ਆਇਆ ਸੀ, ਵੀਡੀਓ ਕਾਲ 'ਤੇ ਗੱਲ ਕੀਤੀ, ਮੇਰੇ ਬੇਟੇ ਛੋਟੇ ਨੇ ਵੀ ਕੀਤੀ। ਕਹਿੰਦੇ ਕਿ ਆਪਰੇਸ਼ਨ 'ਤੇ ਚੱਲੇ, ਤਿਆਰ ਆ, ਸਭ ਕੁਝ ਦੱਸਣ ਡੇ, ਗੱਡੀਆਂ ਦੱਸੀਆਂ ਉਹਨਾਂ ਨੇ, ਬਾਰਿਸ਼ ਹੋਈ ਉਹ ਦੱਸਣ ਡੇ, ਬੇਟੇ ਨੂੰ ਕਿਹਾ ਪਾਣੀ ਆ, ਗਾਣ ਵੱਲੋਂ ਦੱਸਣ ਡੇ ਕਿ ਆਹ ਸ਼ੂਟ ਆ, ਬੋਲਦੇ ਆ ਕਿ ਪਾਪਾ ਸ਼ੂਟ ਆਏ, ਇੱਦਾਂ ਦੱਸਦੇ ਪਏ। ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਅਤੇ ਤੈਨੂੰ ਬਾਅਦ ਵਿੱਚ ਕਾਲ ਕਰਾਂਗਾ। ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ। ਮੇਰਾ ਨਾਮ ਗੁਰਵਿੰਦਰ ਕੌਰ ਆ। 27 ਮਾਰਚ ਨੂੰ ਗਏ ਸੀ ਉਹ ਛੁੱਟੀ ਕੱਟ ਕੇ ਇੱਥੋਂ। ਉਸ ਤੋਂ ਬਾਅਦ ਕੱਲ੍ਹ 2:30 ਵਜੇ ਉਹਨਾਂ ਦਾ ਫੋਨ ਆਇਆ ਸੀ, ਵੀਡੀਓ ਕਾਲ 'ਤੇ ਗੱਲ ਕੀਤੀ, ਮੇਰੇ ਬੇਟੇ ਛੋਟੇ ਨੇ ਵੀ ਕੀਤੀ। ਕਹਿੰਦੇ ਕਿ ਆਪਰੇਸ਼ਨ 'ਤੇ ਚੱਲੇ, ਤਿਆਰ ਆ, ਸਭ ਕੁਝ ਦੱਸਣ ਡੇ, ਗੱਡੀਆਂ ਦੱਸੀਆਂ ਉਹਨਾਂ ਨੇ, ਬਾਰਿਸ਼ ਹੋਈ ਉਹ ਦੱਸਣ ਡੇ, ਬੇਟੇ ਨੂੰ ਕਿਹਾ ਪਾਣੀ ਆ, ਗਾਣ ਵੱਲੋਂ ਦੱਸਣ ਡੇ ਕਿ ਆਹ ਸ਼ੂਟ ਆ, ਬੋਲਦੇ ਆ ਕਿ ਪਾਪਾ ਸ਼ੂਟ ਆਏ, ਇੱਦਾਂ ਦੱਸਦੇ ਪਏ। ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਅਤੇ ਤੈਨੂੰ ਬਾਅਦ ਵਿੱਚ ਕਾਲ ਕਰਾਂਗਾ। ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ। ਫਿਰ ਰਾਤ 9:30 10 ਵਜੇ ਇੱਥੇ ਪਿੰਡ ਫੋਨ ਆਇਆ ਸਾਡੇ ਪਾਪਾ ਜੀ ਨੂੰ, ਉਹ ਕਹਿੰਦੇ ਕਿ ਇੱਦਾਂ ਗੋਪੀ ਸ਼ਹੀਦ ਹੋ ਗਿਆ।
ਬਸ ਬਸ ਮੇਰੀ ਭੈਣ, ਬਸ ਬੱਚੀ, ਬਸ ਬਸ ਮੇਰੀ ਭੈਣ, ਬਸ ਬਸ ਬਸ।
ਕਹਿੰਦੇ ਕਿ ਉਹ ਹਾਂਜੀ, ਆਪਰੇਸ਼ਨ 'ਤੇ ਗਏ ਅਤੇ ਗੱਡੀ ਸਲਿੱਪ ਹੋ ਗਈ, ਉਹਦੇ ਕਰਕੇ ਡਿੱਗ ਗਈ ਖੱਡ 'ਚ ਅਤੇ ਉਹਨਾਂ ਨੂੰ ਸੱਟਾਂ ਲੱਗੀਆਂ। ਪਹਿਲਾਂ ਤਾਂ ਸੱਟਾਂ ਬੋਲਦੇ ਸੀ, ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ, ਲਖਵਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਛ ਅਤੇ ਉਹਨਾਂ ਨੂੰ ਪੁੱਛ ਲਓ। ਮੈਨੂੰ ਨਹੀਂ ਦੱਸਿਆ ਉਹਨਾਂ ਨੇ ਕੁਝ। ਮੈਨੂੰ ਨਹੀਂ ਪਤਾ ਕਿੰਨੇ ਵਜੇ ਦੀ ਜੇ।
ਫੋਨ ਕਿੰਨੇ ਵਜੇ ਆਇਆ ਸੀ?
ਮੈਨੂੰ 2:30 ਵਜੇ, 2:45 ਵਜੇ ਆਇਆ ਸੀ ਫੋਨ। 10 ਮਿੰਟ ਗੱਲ ਹੋਈ ਮੇਰੀ, ਉਹ ਤਿਆਰ ਬੈਠੇ ਸੀ, ਗੱਡੀਆਂ ਸਟਾਰਟ ਸੀ। ਬਸ ਥੋੜ੍ਹੇ ਟਾਈਮ ਮੇਰੇ ਨਾਲ ਗੱਲ ਕੀਤੀ, ਉਸ ਤੋਂ ਬਾਅਦ ਨਹੀਂ ਕੀਤੀ।
ਅੱਤਵਾਦੀ ਪਿੱਛਾ ਕਰ ਰਹੇ ਸੀ?
ਹਾਂਜੀ, ਉੱਥੇ ਗਏ, ਆਪਰੇਸ਼ਨ 'ਤੇ ਗਏ, ਰੋਜ਼ ਹੀ ਜਾਂਦੇ ਸੀ, ਰਾਤ ਵੀ ਜਾਂਦੇ, ਸਵੇਰੇ ਵੀ ਜਾਂਦੇ ਸੀ। ਮੈਂ ਉਹਨਾਂ ਲੇਟ ਹੀ ਆਉਣਾ, ਲੇਟ ਹੀ ਕਾਲ ਕਰਨੀ ਆ, ਬਾਅਦ ਵਿੱਚ ਰਾਤ ਮੈਨੂੰ ਫੋਨ ਨਹੀਂ ਆਇਆ ਉਹਨਾਂ ਦਾ। ਮੇਰੇ ਦੋ ਬੇਟੇ, ਇੱਕ ਦਾ ਨਾਂ ਗੁਰਬਾਜ ਸਿੰਘ, ਇੱਕ ਦਾ ਨਾਂ ਗੁਰਸਾਹਿਬ ਸਿੰਘ ਆ।
ਮਾਰਚ ਮਹੀਨੇ ਛੁੱਟੀ ਕੱਟ ਕੇ ਗਿਆ ਗੁਰਪ੍ਰੀਤ। ਹਾਂਜੀ।
ਕਦੋਂ ਫੋਨ ਆਇਆ ਤੇ ਕਿੰਨਾ ਚਿਰ ਕੀ ਕਹਿ ਕੇ ਗਿਆ ਘਰ?
ਘਰ ਨਹੀਂ ਕੁਛ ਵੀ ਗਿਆ ਗਿਆ। ਕੱਲ੍ਹ ਆਪਣੇ ਬੱਚਿਆਂ ਨਾਲ ਗੱਲ ਕੀਤੀ ਹੈ ਉਹਨਾਂ ਨੇ ਵੀਡੀਓ ਕਾਲ 'ਚ। ਜਦੋਂ ਚੱਲੇ ਆ ਨਾ ਗੱਡੀ 'ਚ, ਉਦੋਂ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕੀਤੀ, ਆਪਣਾ ਖਾਣਾ ਵਿਖਾ ਲਿਆ, ਆਪਣਾ ਉਹਨਾਂ ਉੱਤੇ ਹੈਲਪਰ ਪਾਇਆ ਦਾ ਸੀ ਉਹ ਵਿਖਾ ਲਿਆ।
ਹਾਏ, ਆਪਣੇ ਬੱਚਿਆਂ ਨਾਲ ਗੱਲ ਹੋਈ ਆ ਉਹਦੀ ਜਦੋਂ ਜਾਣ ਲੱਗਿਆ।
ਕੀ ਕਹਿੰਦਾ ਹੈ?
ਗੱਲ ਨਹੀਂ ਹੁਣ ਕੋਈ ਹੈ ਕਿ ਆਪਣੇ ਬੱਚਿਆਂ ਨਾਲ ਗੱਲ ਕਰਕੇ ਚੱਲ ਗਿਆ। ਹਾਏ, ਆਪਣੇ ਘਰ ਦੀ ਨੂੰ ਕਹਿੰਦਾ ਸੀ ਮੈਂ ਫਿਰ ਆ ਕੇ ਨਾ ਸ਼ਾਮਾਂ ਨੂੰ ਫੋਨ ਕਰਾਂਗਾ ਤੁਹਾਨੂੰ।
ਕਿਹੜੀ ਜਗ੍ਹਾ ਗਿਆ ਸੀ?
ਹਾਏ।
ਕਿਹੜੀ ਜਗ੍ਹਾ ਗਿਆ ਸੀ ਉਹ?
ਜਗ੍ਹਾ ਦਾ ਨਹੀਂ ਹੈ,
ਸ਼੍ਰੀਨਗਰ।
ਸ਼੍ਰੀਨਗਰ ਅਨੰਤਨਾਗ।
ਸ੍ਰੀਨਗਰ ਹੀ ਡਿਊਟੀ ਸ੍ਰੀਨਗਰ ਕਰਦਾ ਏ।
ਤੁਹਾਨੂੰ ਫਿਰ ਕੀ ਫੋਨ ਆਇਆ?
ਮੈਨੂੰ ਫੋਨ ਆਇਆ ਏ, ਮੈਂ ਫੋਨ ਨਹੀਂ ਕੀਤਾ। ਮੈਨੂੰ ਫੋਨ ਆਇਆ, ਮੈਂ ਚੁੱਕਿਆ ਆ ਤੇ ਮੈਂ ਨਹੀਂ ਗੱਲ ਕੀਤੀ। ਮੈਂ ਉਹਨਾਂ ਦੇ ਡੈਡੀ ਨੂੰ ਫੜਾਤਾ ਫੋਨ, ਫਿਰ ਡੈਡੀ ਨਾਲ ਗੱਲ ਹੋਈ ਆ। ਹਾਂਜੀ, ਡੈਡੀ ਨਾਲ ਗੱਲ ਹੋਈ ਹੈ ਵੀ ਤੁਹਾਡਾ ਬੇਟਾ ਸ਼ਹੀਦ ਹੋ ਗਿਆ।
ਕੀ ਕਹਿੰਦੇ?
ਹਾਂਜੀ, ਮੇਰਾ ਪੁੱਤ ਦੇਸ਼ ਦੇ ਸ਼ਹੀਦ ਹੋ ਗਿਆ। ਮੇਰਾ ਪੁੱਤ ਦੇਸ਼ ਦੀ ਰੱਖਿਆ ਕਰਨ ਗਿਆ, ਸ਼ਹੀਦ ਹੋ ਗਿਆ ਮੇਰਾ ਪੁੱਤ।
ਬੱਚੇ ਰਹਿ ਗਏ ਦੋ ਛੋਟੇ ਛੋਟੇ।
ਹਾਂ, ਤੇ ਦੋ ਬੱਚੇ ਨੇ, ਦੋ ਬੱਚੇ ਨੇ, ਆਸਰਾ ਕੋਈ ਬੱਚਿਆਂ ਦੀ, ਇੱਕ 4 ਸਾਲ ਦਾ ਤੇ ਇੱਕ 2 ਸਾਲ ਦਾ, 2.5 ਸਾਲ ਦਾ ਇੱਕ।
ਕਿੰਨੀ ਕਿੰਨੀ ਉਮਰ ਹੈ?
ਹਾਂ। ਹਾਂ।
ਮਾਣ ਹੈ ਤੁਹਾਨੂੰ ਵੀ ਆਪਣੇ ਦੇਸ਼ ਦੀ ਰਾਖੀ ਕਰਨ ਗਿਆ ਸੀਗਾ?
ਹਾਂਜੀ, ਦੇਸ਼ ਦੀ ਰਾਖੀ ਕਰਨ ਮੈਂ ਪੁੱਤ ਭੇਜਿਆ। ਹਾਂ। ਹਾਂ, ਸ਼ਹੀਦ ਹੋ ਗਿਆ ਮੇਰਾ ਪੁੱਤ।
ਇੱਕੋ ਇੱਕ ਬੇਟਾ ਸੀ? ਇੱਕੋ ਇੱਕ ਬੇਟਾ ਸੀਗਾ?
ਨਹੀਂ, ਬੇਟੇ ਮੇਰੇ ਦੋ ਨੇ।
ਦੋ ਬੇਟੇ ਨੇ।
ਦੂਜਾ ਬੇਟਾ ਕੀ ਕਰਦਾ?
ਦੂਜਾ ਮੇਰਾ ਬੇਟਾ ਵੀ ਕੰਮ ਕਰਦਾ, ਜੇਸੀਬੀ ਚਲਾਉਂਦਾ ਜੰਮੂ।
ਸਾਰੀ ਜ਼ਿੰਮੇਵਾਰੀ ਉਹਦੇ ਘਰ ਦੀ ਸੀ ਨਾ,
ਤੇ ਉਹਦਾ ਬੱਚਾ ਨਹੀਂ ਕੋਈ ਵੀ।
ਜ਼ਿੰਮੇਵਾਰੀ ਸਿਰ ਤੇ ਹੀ।
ਇਹਦੇ ਸਿਰ ਤੇ ਸਾਰਾ।
ਜ਼ਿੰਮੇਵਾਰੀ ਸਾਰੀ ਗੋਪੀ ਦੇ ਸਿਰ ਤੇ ਹੀ ਹੈ, ਗੁਰਪ੍ਰੀਤ ਦੀ।